ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪਰਸੋਂ ਰਾਹੁਲ ਗਾਂਧੀ ਨੇ ਪੂਰੀ ਪਾਵਰ ਪੁਆਇੰਟ ਪ੍ਰੈਜੈਂਟੇਸ਼ਨ ਕਰਕੇ ਦੱਸਿਆ ਸੀ ਵੀ ਕਿਹੜੇ ਹਲਕੇ ਦੇ ਵਿੱਚੋਂ ਕਿਹੜੇ ਬੂਥ ਦੇ ਉੱਤੇ ਕਿਹੜੀਆਂ ਡੁਪਲੀਕੇਟ ਵੋਟਾਂ ਨੇ, ਅੱਡ ਅੱਡ ਤਰ੍ਹਾਂ ਦੀਆਂ ਕੈਟਾਗਰੀ ਦੇ ਵਿੱਚ ਉਹਨੇ ਇੱਕ ਲੱਖ ਦੋ ਸੌ ਪੰਜਾਹ ਵੋਟਾਂ ਦੱਸਿਆ ਸੀ ਵੀ ਇਹ ਗਲਤ ਬਣੀਆਂ ਹੋਈਆਂ ਨੇ ਤੇ ਇਸੇ ਕਰਕੇ ਹੀ ਉਹ ਵਿਧਾਨ ਸਭਾ ਹਲਕਾ ਬਹੁਤ ਵੱਡੀ ਲੀਡ ਨਾਲ ਹਾਰ ਗਏ ਤੇ ਦੂਜੇ ਉਹਦੇ ਕਰਕੇ ਲੋਕ ਸਭਾ ਸੀਟ ਹਾਰ ਗਏ। ਇਸ ਤਰ੍ਹਾਂ ਦਾ ਸਾਰੇ ਦੇਸ਼ 'ਚ ਹੈ। ਉਹਨੇ ਇਹ ਵੀ ਕਿਹਾ ਸੀ ਵੀ ਜੇ ਚੋਣ ਕਮਿਸ਼ਨ ਆਪਣੀਆਂ ਸਾਰੀਆਂ ਵੋਟਰ ਸੂਚੀਆਂ ਸਾਰੇ ਦੇਸ਼ ਦੀਆਂ ਜਿਹੜੀਆਂ ਕੰਪਿਊਟਰ 'ਤੇ ਪੜ੍ਹੀਆਂ ਜਾ ਸਕਦੀਆਂ ਹੋਣ ਉਹ ਪਾ ਦੇਣ, ਤਾਂ ਕਿ ਉਹ ਕੰਪਿਊਟਰ ਦੇ ਉੱਤੇ ਫੋਟੋਆਂ ਦੇਖ ਕੇ ਕਿਹੜਾ ਇਹ ਇੱਕੋ ਫੋਟੋ ਵਾਲਾ ਬੰਦਾ ਕਿੱਥੇ ਕਿੱਥੇ ਬੈਠਾ, ਕਿਹੜੇ ਕਿਹੜੇ ਬੂਥਾਂ 'ਤੇ, ਉਹ ਪਤਾ ਲੱਗ ਸਕਦਾ ਅਤੇ ਉਹਦੇ ਨਾਵਾਂ ਤੋਂ ਪਤਾ ਲੱਗ ਸਕਦਾ, ਬਾਕੀ ਚੀਜ਼ਾਂ ਤੋਂ ਪਤਾ ਲੱਗ ਸਕਦਾ, ਉਹਦੇ ਕਾਰਡ ਨੰਬਰਾਂ ਤੋਂ ਵੀ ਪਤਾ ਲੱਗ ਸਕਦਾ। ਸੋ ਚੋਣ ਕਮਿਸ਼ਨ ਇਹ ਸਾਰੀ ਚੋਰੀ ਦੇ ਵਿੱਚ ਭਾਈਵਾਲ ਹੈ ਅਤੇ ਉਹ ਇਹ ਦੱਸ ਨਹੀਂ ਰਿਹਾ। ਅਤੇ ਉਹਦੇ ਉੱਤੇ ਚੋਣ ਕਮਿਸ਼ਨ ਦੇ ਅਧਿਕਾਰੀਆਂ ਦਾ ਬਿਆਨ ਆਇਆ ਸੀ ਵੀ ਰਾਹੁਲ ਗਾਂਧੀ ਨੂੰ ਜਿਹੜੇ ਵੀ ਇਤਰਾਜ਼ ਨੇ ਉਹ ਇਤਰਾਜ਼ ਆਪਣੇ ਇੱਕ ਐਫੀਡੈਵਿਟ ਦੇ ਉੱਤੇ, ਹਲਫਨਾਮੇ ਦੇ ਉੱਤੇ ਸਹੁੰ ਖਾ ਕੇ ਕਹਿ ਦੇਵੇ ਵੀ ਆਹ ਇਤਰਾਜ਼ ਨੇ, ਅਸੀਂ ਉਹਦੀ ਇਨਕੁਆਇਰੀ ਕਰਾ ਲਾਂਗੇ। ਉਹਦੇ ਉੱਤੇ ਕੱਲ੍ਹ ਤਿੰਨ ਜਿਹੜੇ ਇਸ ਮਸਲੇ ਦੇ ਐਕਸਪਰਟ ਨੇ ਉਹਨਾਂ ਦਾ ਬਿਆਨ ਆ ਗਿਆ। ਇੱਕ ਬਿਆਨ ਤਾਂ ਉੱਘੇ ਵਕੀਲ ਕਪਿਲ ਸਿੱਬਲ ਜੀ ਦਾ ਆਇਆ, ਉਹਨਾਂ ਨੇ ਕਿਹਾ ਵੀ ਜਿਹੜੇ ਰੂਲ ਦੇ ਤਹਿਤ ਉਹ ਕਹਿ ਰਿਹਾ ਵੀ ਤੁਸੀਂ ਓਬਜੈਕਸ਼ਨ ਲਾ ਦਿਓ, ਵੀਹ ਤਿੰਨ ਬੀ, ਤੇਈ ਬੀ ਜਿਹੜਾ ਰੂਲ ਹੈਗਾ ਚੋਣ ਦਾ, ਚੋਣ ਜਿਹੜੇ ਕਾਰ ਨੇ ਜਿਹੜੇ ਵੋਟਰ ਬਣਾਉਣ ਦਾ ਰੂਲ ਹੈ, ਉਸ ਰੂ ਉਹ ਰੂਲ ਉਦੋਂ ਲਾਗੂ ਹੁੰਦਾ ਹੈ ਜਦੋਂ ਕੋਈ ਚੋਣਾਂ ਦੀ ਸੂਚੀ ਬਣੀ ਹੈ, ਉਹਦਾ ਡਰਾਫਟ ਛਪਿਆ ਹੋਇਆ ਹੈ, ਉਹਦੇ ਤੀਹ ਦਿਨ ਦੇ ਵਿੱਚ ਵਿੱਚ ਤੁਸੀਂ ਇਤਰਾਜ਼ ਦੱਸਣੇ ਹੈ, ਕਿਹੜਾ ਨਾਮ ਗਲਤ ਗਲਤ ਪੈ ਗਿਆ, ਕਿਹੜਾ ਠੀਕ ਪੈ ਗਿਆ, ਕਿਹਦਾ ਰਹਿ ਗਿਆ ਜਾਂ ਕੀ ਉਹਦੇ 'ਚ ਗਲਤੀਆਂ ਨੇ, ਉਹ ਤੁਸੀਂ ਮਹੀਨੇ ਦੇ ਵਿੱਚ ਵਿੱਚ ਦੇਣਾ ਹੁੰਦਾ, ਉਸ ਦਾ ਉਹਨਾਂ ਨੇ ਜਵਾਬ ਦੇਣਾ ਹੁੰਦਾ ਹੈ। ਪਰ ਇਹ ਤਾਂ ਸਵਾ ਸਾਲ ਤੋਂ ਉੱਤੇ ਹੋ ਗਿਆ, ਇਹਦੀ ਤਾਂ ਮਿਆਦ ਲੰਘ ਗਈ। ਇਸ ਕਰਕੇ ਇਹ ਐਵੇਂ ਹੀ ਕਹਿਣ ਖਾਤਰ ਸਾਰੇ ਦੇਸ਼ ਦੇ ਵਿੱਚ ਵੀ ਰਾਹੁਲ ਗਾਂਧੀ ਨੂੰ ਤਾਂ ਚੋਣ ਕਮਿਸ਼ਨ ਨੇ ਕਹਿਤਾ ਵੀ ਤੁਸੀਂ ਲਿਖ ਕੇ ਦੇ ਦਿਓ, ਉਹ ਲਿਖ ਕੇ ਦੇ ਦੇਵੇ, ਗੱਲ ਉਹ ਆਪਾਂ ਉਹ ਇਨਕੁਆਇਰੀ ਹੋ ਜੂਗੀ। ਇਹ ਬਿਲਕੁਲ ਹੀ ਝੂਠੀ ਗੱਲ ਹੈ, ਗਲਤ ਗੱਲ ਹੈ। ਅੱਗੋਂ ਪੀ ਡੀ ਟੀ ਅਚਾਰੀ, ਉਹ ਵੀ ਇਸ ਮਸਲਿਆਂ ਦੇ ਮਾਹਰ ਨੇ, ਉਹਨਾਂ ਨੇ ਵੀ ਇਸ ਰੂਲ ਦੇ ਉੱਤੇ ਕਿਹਾ ਵੀ ਉਹ ਇੱਥੇ ਤਾਂ ਲਾਗੂ ਹੀ ਨਹੀਂ ਹੁੰਦਾ, ਉਹ ਤਾਂ ਜਿਹੜੀ ਬਿਹਾਰ ਦੇ ਵਿੱਚ ਹੁਣ ਡਰਾਫਟ ਛਪੇਗਾ ਇੱਕ ਅਗਸਤ ਨੂੰ, ਇਸ ਡਰਾਫਟ ਦੇ ਵਿੱਚ ਮਹੀਨੇ ਮਹੀਨੇ ਦੇ ਵਿੱਚ ਤੁਸੀਂ ਆਬਜੈਕਸ਼ਨ ਦੇਣੇ ਹੈ ਅਤੇ ਉਹਨਾਂ ਦੇ ਉੱਤੇ ਗਾਹਾਂ ਉਹਨਾਂ ਨੇ ਫੈਸਲਾ ਕਰਨਾ, ਉਹਦੇ 'ਤੇ ਲਾਗੂ ਹੈ। ਜਿਹੜੀ ਸੂਚੀ ਅੱਜ ਤੋਂ ਸਵਾ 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 ਸਾਲ ਡੇਢ ਸਾਲ ਪਹਿਲਾਂ ਛਪ ਗਈ, ਉਸ ਸੂਚੀ ਦੇ ਉੱਤੇ ਇਤਰਾਜ਼ ਹੁਣ ਨਹੀਂ ਕਰੇ ਜਾ ਸਕਦੇ।
ਜਿਹੜੇ ਮੁੱਖ ਸਾਬਕਾ ਮੁੱਖ ਚੋਣ ਕਮਿਸ਼ਨਰ ਨੇ ਸ਼੍ਰੀ ਓ ਪੀ ਰਾਵਤ ਜੀ, ਉਹਨਾਂ ਨੇ ਵੀ ਕਿਹਾ ਵੀ ਇਹ ਇਹ ਬਿਲਕੁਲ ਹੀ ਗਲਤ ਹੈ। ਕਪਿਲ ਸਿੱਬਲ ਨੇ ਤਾਂ ਕਿਹਾ ਵੀ ਇਹ ਮਖੌਲ ਹੈਗਾ ਭਾਰਤ ਦੇ ਲੋਕਾਂ ਨਾਲ, ਤੇ ਇਹਦੇ 'ਚ ਜਿਹੜਾ ਰੂਲ ਸਤਾਰਾਂ ਹੈਗਾ ਉਹਦੇ 'ਚ ਲਿਖਿਆ ਹੈ ਵੀ ਜਿਹੜਾ ਬੰਦਾ ਤੀਹ ਦਿਨਾਂ ਦੇ ਵਿੱਚ ਵਿੱਚ ਕੋਈ ਓਬਜੈਕਸ਼ਨ ਨਹੀਂ ਦੇਊਗਾ, ਉਸ ਤੋਂ ਬਾਅਦ ਦੇਊਗਾ, ਉਹ ਮੰਨਿਆ ਹੀ ਨਹੀਂ ਜਾਊਗਾ, ਤਾਂ ਰਿਜੈਕਟ ਹੋ ਜਾਊਗਾ। ਸੋ ਇਹ ਰਿਜੈਕਟ ਕਰਨ ਲਈ ਮੰਗਿਆ ਜਾ ਰਿਹਾ। ਸੋ ਸ਼ਰੇਆਮ ਝੂਠ। ਦੂਸਰੀ ਗੱਲ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਕੱਲ੍ਹ ਤੁਹਾਡੇ ਨਾਲ ਸਾਂਝਾ ਕੀਤਾ ਸੀ ਵੀ ਟਰੰਪ ਵੱਲੋਂ ਪੰਜਾਹ ਪਰਸੈਂਟ ਟੈਰਿਫ, ਪੱਚੀ ਹੁਣ ਪੱਚੀ ਗਾਹਾਂ, ਉਹਦੇ ਉੱਤੇ ਜਿਹੜਾ ਬ੍ਰਾਜ਼ੀਲ ਦਾ ਰਾਸ਼ਟਰਪਤੀ ਹੈ ਲੂਲਾ, ਉਸ ਨੇ ਪ੍ਰਧਾਨ ਮੰਤਰੀ ਜੀ ਨੂੰ ਫੋਨ ਕਰਕੇ ਕਿਹਾ ਸੀ ਵੀ ਆਪਾਂ ਨੂੰ ਰਲ ਕੇ ਇਹਦੇ ਉੱਤੇ ਕੋਈ ਸਟ੍ਰੈਟਜੀ ਬਣਾਉਣੀ ਚਾਹੀਦੀ ਹੈ। ਕੱਲ੍ਹ ਦੋ ਘਟਨਾਵਾਂ ਇਸੇ ਦੇ ਸੰਬੰਧ 'ਚ ਚੰਗੀਆਂ ਹੋਰ ਵਾਪਰ ਗਈਆਂ, ਚਾਹੇ ਉਹ ਵੈਸੇ ਹੀ ਪਹਿਲਾਂ ਤੋਂ ਚੱਲ ਰਹੀਆਂ ਸੀ, ਉਹਦੇ ਉਹਦਾ ਇੱਕ ਨਤੀਜਾ ਨਿਕਲਿਆ ਕਿ ਪ੍ਰਧਾਨ ਮੰਤਰੀ ਨੇ ਪੂਤਿਨ ਨੂੰ ਫੋਨ ਕਰਕੇ ਰਸ਼ੀਆ ਦੇ ਰਾਸ਼ਟਰਪਤੀ ਨੂੰ, ਕਿਉਂਕਿ ਉਹਨੇ ਇੱਥੇ ਆਉਣਾ ਹੈ, ਸਾਡੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਅਜੀਤ ਡੋਵਾਲ ਉੱਥੇ ਗਏ ਸੀ, ਉਹਨਾਂ ਨੇ ਇਹ ਨਿਉਂਦਾ ਵੀ ਉਹਨਾਂ ਨੂੰ ਭੇਜਿਆ ਸੀ ਤੇ ਉਹ ਉਹਨਾਂ ਦਾ ਸਵਾਗਤ ਕੀਤਾ ਵੀ ਅਸੀਂ ਉਡੀਕ ਰਹੇ ਹਾਂ, ਤੁਸੀਂ ਇੱਥੇ ਦੀ ਟ੍ਰਿਪ ਬਣਾਓ ਤਾਂ ਕਿ ਅਸੀਂ ਆਪਣਾ ਸਹਿਯੋਗ ਹੋਰ ਤਕੜਾ ਕਰ ਸਕੀਏ। ਦੂਜੇ ਬੰਨੇ ਚੀਨ ਦੇ ਵਿੱਚ ਇੱਕ Shanghai corporation cooperation organisation S C O ਦੀ ਮੀਟਿੰਗ ਹੋ ਰਹੀ ਹੈ। ਉਸ ਮੀਟਿੰਗ ਦੇ ਵਿੱਚ ਕਈ ਵਾਰ ਹੁੰਦਾ ਵੀ ਕਿਸੇ ਹੋਰ ਬੰਦੇ ਨੂੰ ਭੇਜ ਦਿੰਦੇ ਆ, ਪਰ ਪ੍ਰਧਾਨ ਮੰਤਰੀ ਮੋਦੀ ਖੁਦ ਜਾਣਗੇ ਉੱਥੇ। ਇਸ ਦੇ ਉੱਤੇ ਚੀਨ ਦੇ ਅਧਿਕਾਰੀਆਂ ਨੇ, ਚੀਨ ਦੇ ਆਗੂਆਂ ਨੇ ਇਸ ਗੱਲ ਤੇ ਬੜੀ ਖੁਸ਼ੀ ਜ਼ਾਹਰ ਕੀਤੀ ਹੈ ਵੀ ਪ੍ਰਧਾਨ ਮੰਤਰੀ ਮੋਦੀ ਆ ਰਹੇ ਹੈ ਤੇ ਅਸੀਂ ਇਹਦੇ ਤੇ ਮਸਲਾ ਕੋਈ ਦੇਖਾਂਗੇ। ਸੋ ਇਹ ਹੈ ਵੀ ਅਸਲ 'ਚ ਟਰੰਪ ਤੇ ਉਹਦੇ ਨਾਲ ਜੁੜੇ ਹੋਰ ਜਿਹੜੇ ਮਤਲਬ ਬਲੈਕਮੇਲਰ ਦੇਸ਼ ਨੇ, ਜਿਹੜੇ ਅੱਡ ਅੱਡ ਦੇਸ਼ਾਂ ਨੂੰ ਬਲੈਕਮੇਲ ਕਰਦੇ ਆ, ਡਾਂਗ ਦੇ ਜ਼ੋਰ ਤੇ ਕਰਦੇ ਆ ਵੀ ਤੂੰ ਆਹ ਮੰਨ ਨਹੀਂ ਤੇਰੇ ਤੇ ਅਸੀਂ ਥੱਪੜ ਆਇਆ ਤੇਰੇ ਗੱਲ੍ਹ ਤੇ ਨਾਲ ਦੀ ਨਾਲ, ਤੇ ਉਹ ਬਲੈਕਮੇਲਰਾਂ ਨੂੰ ਵੱਡਾ ਜਵਾਬ ਤਾਂ ਹੀ ਦਿੱਤਾ ਜਾ ਸਕਦਾ ਹੈ ਜਿਹੜਾ ਬਰਿਕਸ ਹੈ, ਬਰਿਕਸ ਦਾ ਜਿਹੜਾ ਗੱਠਜੋੜ ਬਣਿਆ ਹੋਇਆ ਹੈ ਉਹਨੂੰ ਹੋਰ ਤਕੜਾ ਕਰਿਆ ਜਾਵੇ ਤੇ ਟਰੰਪ ਦੀਆਂ ਜਿਹੜੀਆਂ ਇਹ ਗਿੱਦੜ ਭਭਕੀਆਂ ਨੇ ਉਹਨਾਂ ਦੇ ਉੱਤੇ ਡਟ ਕੇ ਰੋਕ ਲਗਾਈ ਜਾਵੇ ਤੇ ਉਹਨੂੰ ਕਿਹਾ ਜਾਵੇ ਕਿ ਅਸੀਂ ਤਾਂ ਭਾਈ ਜਿੱਥੋਂ ਮਰਜ਼ੀ ਤੇਲ ਖਰੀਦੀਏ, ਜਿਹਨੂੰ ਮਰਜ਼ੀ ਤੇਲ ਵੇਚੀਏ, ਤੂੰ ਕੌਣ ਹੁੰਦਾ ਵਿੱਚ ਬੋਲਣ ਵਾਲਾ। ਸੋ ਇਸ ਲਈ ਇਸ ਟਰੰਪ ਦੇ ਸਮੁੱਚੇ ਹਮਲੇ ਦਾ ਤੇ ਇਹਦੀਆਂ ਜਿਹੜੀਆਂ ਬਾਂਹ ਮਰੋੜੂ ਨੀਤੀਆਂ ਨੇ ਉਹਨਾਂ ਦਾ ਮੁਕਾਬਲਾ ਕਰਨ ਲਈ ਸਾਨੂੰ ਬਰਿਕਸ ਨੂੰ ਹੋਰ ਤਕੜਾ ਕਰਨਾ ਚਾਹੀਦਾ ਤੇ ਡਟ ਕੇ ਕਹਿਣਾ ਚਾਹੀਦਾ, ਦਬਵੀਂ ਜੀਭ ਨਾਲ ਨਹੀਂ ਕਹਿਣਾ ਚਾਹੀਦਾ। ਤੇ ਜਿੱਧਰ ਨੂੰ ਅੱਗੇ ਪਹਿਲਾਂ ਗੱਲ ਤੁਰੀ ਸੀ ਡੀ ਡਾਲਰਾਈਜੇਸ਼ਨ ਦੀ, ਵੀ ਡਾਲਰ ਤੋਂ ਦੀ ਬਜਾਏ ਕੋਈ ਵੱਖਰੀ ਕਰੰਸੀ ਬਰਿਕਸ ਦੀ ਆਪਣੀ ਕਰੰਸੀ ਆ ਜਾਵੇ ਜਾਂ ਕੋਈ ਹੋਰ ਹੋ ਜਾਵੇ ਤਾਂ ਕਿ ਡਾਲਰ ਦੇ ਵਿੱਚ ਲੈਣ ਦੇਣ ਦੇਸ਼ ਦੁਨੀਆ ਭਰ ਦੇ ਵਿੱਚ ਘਟੇ ਤੇ ਇਹਨਾਂ ਦੀ ਜਿਹੜੀ ਹੈਂਕੜੀ ਹੈ ਉਹ ਨਿਕਲੇ, ਉਹ ਉਧਰ ਨੂੰ ਵੀ ਤੁਰਨ ਦੀ ਲੋੜ ਹੈ ਅੱਜ ਦੇਸ਼ ਨੂੰ ਤੇ ਬਾਕੀ ਸਾਰੇ ਮੁਲਕਾਂ ਨੂੰ। ਸੋ ਅਗਲੀ ਗੱਲ ਤੁਹਾਡੇ ਨਾਲ ਲਾਸਟ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਪਰਸੋਂ ਇਜ਼ਰਾਈਲ ਨੇ ਇੱਕ ਫੈਸਲਾ ਕੀਤਾ ਵੀ ਜਿਹੜੀ ਗਾਜ਼ਾ ਦਾ ਪੱਟੀ ਦੇ ਵਿੱਚ ਗਾਜ਼ਾ ਸ਼ਹਿਰ ਹੈ, ਉਹ ਸ਼ਹਿਰ ਦੇ ਉੱਤੇ ਅਸੀਂ ਮੁਕੰਮਲ ਤੌਰ ਤੇ ਕਬਜ਼ਾ ਕਰ ਰਹੇ ਹਾਂ ਤੇ ਸਾਡੀਆਂ ਫੌਜਾਂ ਉੱਥੇ ਕਾਬਜ਼ ਰਹਿਣਗੀਆਂ ਤੇ ਉੱਥੇ ਸਾਡੀ ਗੱਲ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲੂਗਾ ਉਹਦੇ ਤੇ, ਤਾਂ ਕਿ ਅਸੀਂ ਉੱਥੋਂ ਜਿਹੜਾ ਹਮਾਸ ਹੈ ਉਹਦਾ ਪੂਰਨ ਤੌਰ ਤੇ ਖਾਤਮਾ ਕਰ ਸਕੀਏ ਤੇ ਜਿਹੜੇ ਸਾਡੇ ਬੰਧਕ ਉੱਥੇ ਬੈਠੇ ਹੈ ਉਹਨਾਂ ਨੂੰ ਛੁਡਾ ਸਕੀਏ। ਇਹ ਆਪਣੇ ਆਪ 'ਚ ਹੀ ਇਹ ਇੱਕ ਗੁੰਡਾ ਕਾਰਵਾਈ ਹੈ ਉਸਦੀ, ਤੇ ਉਸ ਦਾ ਜਿੱਥੇ ਬਾਹਰਲੇ ਦੇਸ਼ਾਂ ਨੇ, ਯੂਰਪੀਅਨ ਯੂਨੀਅਨ ਨੇ ਇਹਦਾ ਵਿਰੋਧ ਕਰਿਆ, ਉੱਥੇ ਜਰਮਨੀ ਦੇ ਚਾਂਸਲਰ ਜਿਹੜੇ ਮਰਜ਼ ਨੇ ਉਹਨਾਂ ਨੇ ਵੀ ਇਹਦਾ ਡਟ ਕੇ ਵਿਰੋਧ ਕਰਿਆ। ਉਹਨਾਂ ਕਿਹਾ ਵੀ ਅਸੀਂ ਹੁਣ ਜਿਹੜੇ ਹਥਿਆਰ ਉਹਨੂੰ ਐਕਸਪੋਰਟ ਕਰਦੇ ਸੀਗੇ ਇਜ਼ਰਾਈਲ ਨੂੰ, ਉਹਨਾਂ ਤੇ ਉਹਨਾਂ ਨੂੰ ਬੰਦ ਕਰਾਂਗੇ। ਇਹ ਹਥਿਆਰ ਇਹਨਾਂ ਕੰਮਾਂ ਲਈ ਨਹੀਂ ਦਿੱਤੇ ਜਾ ਸਕਦੇ ਵੀ ਤੁਸੀਂ ਉਹਨਾਂ ਦੇਸ਼ਾਂ ਦੇ ਉੱਤੇ ਕਬਜ਼ੇ ਕਰੋ। ਤੇ ਇਹ ਦੂਸਰਾ, ਉੱਥੇ ਜਿਹੜੇ ਮੁਜ਼ਾਹਰੇ ਹੈ ਉਹ ਪਹਿਲਾਂ ਨਾਲੋਂ ਇਜ਼ਰਾਈਲ ਦੇ ਵਿੱਚ ਇਜ਼ਰਾਈਲ ਦੇ ਵਿੱਚ ਇਜ਼ਰਾਈਲ ਦੀ ਸਰਕਾਰ ਦੇ ਵਿਰੁੱਧ, ਨੇਤਨਯਾਹੂ ਦੇ ਵਿਰੁੱਧ ਮੁਜ਼ਾਹਰੇ ਹੋਰ ਤਿੱਖੇ ਹੋ ਗਏ। ਅੱਗੇ ਵੀ ਮੁਜ਼ਾਹਰੇ ਹੁੰਦੇ ਆ, ਅੱਗੇ ਮੁਜ਼ਾਹਰਿਆਂ ਦੇ ਵਿੱਚ ਉਹਨਾਂ ਨੇ ਜਿਹੜੇ ਬੰਧਕ ਬਣਾਏ ਹੋਏ ਲੋਕ ਨੇ ਹਮਾਸ ਨੇ, ਉਹਨਾਂ ਦੀਆਂ ਤਸਵੀਰਾਂ ਫੜ ਕੇ ਹੁੰਦੇ ਸੀ ਜਾਂ ਉਹਨਾਂ ਦੀ ਮੰਗ ਮੁੱਖ ਹੁੰਦੀ ਸੀ। ਪਰ ਹੁਣ ਕੱਲ੍ਹ ਜਿਹੜਾ ਇੱਕ ਹੈ ਉਹਦੇ ਵਿੱਚ ਗਜ਼ਾ ਦੇ ਕਿਸੇ ਬੱਚੇ ਦਾ, ਭੁੱਖੇ ਬੱਚੇ ਦਾ ਪੋਸਟਰ ਫੜਿਆ ਹੋਇਆ। ਉਹਨਾਂ ਨੇ ਕਿਹਾ ਵੀ ਬਹੁਤ ਹੋ ਗਿਆ, ਹੁਣ ਅਸੀਂ ਆਹ ਆਹ ਮੌਤਾਂ ਨਹੀਂ ਦੇਖ ਸਕਦੇ, ਸਾਡਾ ਦੇਸ਼ ਇਹਨਾਂ ਮੌਤਾਂ ਨੂੰ ਦਾ ਕਾਰਨ ਬਣੇ, ਅਸੀਂ ਉਹਦੇ 'ਚ ਭਾਈਵਾਲ ਨਹੀਂ ਹਾਂ ਤੇ ਇਹ ਜੰਗ ਰੁਕਣੀ ਚਾਹੀਦੀ ਹੈ ਤੇ ਹਮਾਸ ਦੇ ਉੱਤੇ ਜਿਹੜਾ ਸ਼ਹਿਰ ਦੇ ਉੱਤੇ ਕਬਜ਼ਾ ਕਰਨ ਦੀ ਜਿਹੜੀ ਨੀਅਤ ਹੈ ਉਹ ਰੁਕਣੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਵੀ ਆਈਆਂ। ਦੂਜੇ ਪਾਸੇ ਇੱਕ ਹੋਰ ਖਬਰ ਆਈ ਕਿ ਜਿਹੜਾ ਮਾਈਕਰੋਸਾਫਟ ਕੰਪਨੀ ਹੈ ਉਹਦਾ ਜਿਹੜਾ ਕਲਾਊਡ ਹੈ, ਐਜ਼ਿਓਰ ਬੇਸਡ ਕਲਾਊਡ, ਜਿਸ ਦੇ ਨਾਲ ਨੈੱਟ ਵਗੈਰਾ ਦੀ ਸਾਰੀ ਸੁਵਿਧਾ ਹੁੰਦੀ ਹੈ, ਉਸ ਕਲਾਊਡ ਦੀ ਵਰਤੋਂ ਕਰਕੇ ਜਦੋਂ ਕੋਈ ਫਲਸਤੀਨੀ ਲੋਕ ਕਿਸੇ ਆਪਣੇ ਪਿਆਰੇ ਨੂੰ ਕੋਈ ਫੋਨ ਕਰਦੇ ਹੈ, ਮੈਸੇਜ ਕਰਦੇ ਹੈ ਜਾਂ ਕੋਈ ਹੋਰ ਉਹਦੀ ਵਰਤੋਂ ਕਰਦੇ ਹੈ, ਤਾਂ ਉਹਦੀ ਪਕੜ 'ਚ ਆ ਜਾਂਦੇ ਹੈ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਥਾਂ ਤੋਂ ਕਿੰਨੇ ਕੁ ਜ਼ਿਆਦਾ ਲੋਕਾਂ ਦੇ ਜਿਹੜੇ ਹੈ ਇਹ ਸੁਨੇਹੇ ਜਾ ਰਹੇ ਹੈ, ਵੀ ਇਹਦਾ ਮਤਲਬ ਉੱਥੇ ਕਾਫੀ ਭੀੜ ਹੈ। ਉਸ ਤੋਂ ਭੀੜ ਤੋਂ ਲਾ ਕੇ ਉਹ ਆਪਣੇ ਜਿਹੜੀਆਂ ਏਅਰ ਸਟ੍ਰਾਈਕਸ ਹੈ ਉਹਨਾਂ ਥਾਵਾਂ ਤੇ ਕਰਦੇ ਹੈ। ਇਸੇ ਤਰੀਕੇ ਨਾਲ ਜਦੋਂ ਉਹ ਕਿਤੇ ਜਿਹੜੀਆਂ ਰਾਹਤ ਸਮੱਗਰੀ ਲੈਣ ਲਈ ਲੋਕ ਇਕੱਠੇ ਹੁੰਦੇ ਹੈ, ਉਹਨਾਂ ਦਾ ਵੀ ਅੰਦਾਜ਼ਾ ਇਸੇ ਗੱਲ ਤੋਂ ਲਾਉਂਦੇ ਹੈ ਤੇ ਉਹਨਾਂ ਦੇ ਉੱਤੇ ਬੰਬਾਰੀ ਕਰਦੇ ਹੈ। ਤੇ ਦੁਨੀਆ ਭਰ ਦੇ ਵਿੱਚ ਇਸ ਮਾਈਕਰੋਸਾਫਟ ਕੰਪਨੀ ਦੇ ਵਿਰੁੱਧ ਵੀ, ਚਾਹੇ ਮਾਈਕਰੋਸਾਫਟ ਵਾਲੇ ਉੱਪਰ ਨੂੰ ਬੜੀਆਂ ਆਪਣੇ ਕੋਈ ਦਾਨੀ ਸੰਸਥਾਵਾਂ ਬਣਾ ਕੇ ਲੋਕਾਂ 'ਚ ਬੜੇ ਦਾਨੀ ਬਣਨ ਦੀ ਦਾ ਇੱਕ ਭੁਲੇਖਾ ਖੜ੍ਹਾ ਕਰਦੇ ਹੋਣ, ਪਰ ਇਹ ਉਹਨਾਂ ਜਿਹੜੇ ਮਾਸੂਮ ਬੱਚੇ ਹੈ, ਉਹਨਾਂ ਬੱਚਿਆਂ ਦੀ ਜਿਹੜੀ ਜਾਨ ਕੱਢੀ ਜਾ ਰਹੀ ਹੈ, ਉਹਦੇ ਵਿੱਚ ਇਹ ਭਾਈਵਾਲ ਨੇ, ਕਾਤਲ ਨੇ। ਇਹ ਵੀ ਜਿੱਥੇ ਇਜ਼ਰਾਈਲ ਤਾਂ ਹੈ ਹੀ ਹੈ ਸਿੱਧੇ ਤੌਰ ਤੇ, ਇਹ ਜਿਹੜੀਆਂ ਕੰਪਨੀਆਂ ਨੇ ਇਹ ਵੀ ਨੇ। ਪਿੱਛੇ ਇੱਕ ਪੱਤਰਕਾਰ ਨੇ ਖੋਜ ਕਰਕੇ ਦੱਸਿਆ ਸੀ ਵੀ ਇਸ ਲੜਾਈ ਦੇ ਵਿੱਚ ਦੁਨੀਆ ਭਰ ਦੇ ਕਾਰਪੋਰੇਟਾਂ ਦਾ ਕਿੱਡਾ ਵੱਡਾ ਇੰਟਰਸਟ ਹੈ, ਉਹਨਾਂ ਨੇ ਕਿੱਡੇ ਵੱਡੇ ਮੁਨਾਫੇ ਕਮਾਏ ਹੈ ਇਸ ਲੜਾਈ ਚੋਂ, ਲੋਕਾਂ ਦੇ ਲਹੂ ਚੋਂ। ਸੋ ਅਸੀਂ ਸਮਝਦੇ ਹਾਂ ਵੀ ਇਹ ਲੜਾਈਆਂ ਬੰਦ ਹੋਣ ਤੇ ਜਿਹੜਾ ਬੈਲੈਂਸ ਹੈ ਦੁਨੀਆ ਦਾ, ਆਰਥਿਕ ਰਾਜਨੀਤਿਕ ਬੈਲੈਂਸ ਜਿਹੜਾ ਹੈ ਉਹ ਜਿਹੜਾ ਹੈ ਉਹ ਕੁਛ ਲੋਕ ਪੱਖੀ ਹੋਵੇ, ਇੰਪੀਰੀਅਲਿਜ਼ਮ ਜਿਹੜਾ ਸਾਮਰਾਜਵਾਦ ਹੈ ਉਹਦੇ ਉਹ ਵਿਰੁੱਧ ਜਾਵੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।